ਸਾਡੀ ਵਹੁਟੀ ਕਿੱਥੇ ਗਈ ਆ? ਆਹ ਸਾਡੀ ਵਹੁਟੀ ਆ। ਆਹ ਸਾਡੀ ਵਹੁਟੀ ਨੂੰ ਨਾ ਯੂਨੀਫਾਰਮ ਨਕਲੀ ਪਵਾ ਕੇ ਉਹਨੂੰ ਤੋੜ ਦਿੱਤਾ ਤੇ ਫਗਵਾੜੇ।
ਲੁੱਟ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਹੁਣ ਨਵਾਂ ਮਾਮਲਾ ਸਾਹਮਣੇ ਆਇਆ ਜਦੋਂ ਇੱਕ ਲੁਟੇਰੀ ਔਰਤ ਨੇ ਇੱਕ ਨਹੀਂ ਸਗੋਂ ਦਰਜਨਾਂ ਲੋਕਾਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਅਤੇ ਲੱਖਾਂ ਰੁਪਏ ਠੱਗ ਲਏ, ਇਹ ਕਹਿ ਕੇ ਕਿ ਉਹਨਾਂ ਨੂੰ ਉਹ ਸਰਕਾਰੀ ਨੌਕਰੀ ਦਿਵਾਏਗੀ। ਹਾਲਾਂਕਿ ਇਸ ਔਰਤ ਦੇ ਨਾਲ ਹੋਰ ਵੀ ਗਰੋਹ ਕੰਮ ਕਰ ਰਿਹਾ ਹੈ, ਜਿਨ੍ਹਾਂ ਦੀ ਜਾਣਕਾਰੀ ਅਜੇ ਪੁਲਿਸ ਲਗਾ ਰਹੀ ਹੈ। ਇਸ ਮੌਕੇ ਲੋਕਾਂ ਨੇ ਦੱਸਿਆ ਕਿ ਇਸ ਔਰਤ ਨੇ ਉਹਨਾਂ ਤੋਂ ਨਕਲੀ ਫਾਰਮ ਭਰਵਾਏ ਤੇ ਫਿਰ ਰੇਲਵੇ ਪੁਲਿਸ ਦੀਆਂ ਉਹਨਾਂ ਨੂੰ ਡਰੈਸਾਂ ਵੀ ਦਿੱਤੀਆਂ, ਜਿਨ੍ਹਾਂ ਨੂੰ ਪਾ ਕੇ ਉਹ ਜਾਂਦੇ ਸਨ। ਪਰ ਹੁਣ ਇਸ ਮਹਿਲਾ ਦੀ ਸੱਚਾਈ ਲੋਕਾਂ ਨੂੰ ਪਤਾ ਲੱਗ ਗਈ ਹੈ, ਜੋ ਸਰਕਾਰੀ ਨੌਕਰੀ ਦਾ ਝਾਂਸਾ ਦੇ ਕੇ ਉਹਨਾਂ ਨੂੰ ਲੁੱਟ ਰਹੀ ਸੀ। ਇਸ ਮੌਕੇ ਖਟਕੜ ਕਲਾਂ ਦੀ ਰਹਿਣ ਵਾਲੀ ਇੱਕ ਔਰਤ ਨੇ ਦੱਸਿਆ ਕਿ ਉਸ ਨਾਲ ਮਹਿਲਾ ਵੱਲੋਂ ਧੋਖਾਧੜੀ ਕੀਤੀ ਗਈ ਹੈ, ਜਿਸ ਨੇ ਉਹਨਾਂ ਕੋਲੋਂ ਲੱਖਾਂ ਰੁਪਏ ਲਏ ਅਤੇ ਕਿਹਾ ਕਿ ਮੈਂ ਤੁਹਾਨੂੰ ਰੇਲਵੇ ਪੁਲਿਸ ਦੇ ਵਿੱਚ ਭਰਤੀ ਕਰਾਵਾਂਗੀ। ਉਸ ਤੋਂ ਬਾਅਦ ਉਸਨੇ ਪੈਸੇ ਲਏ, ਮੈਡੀਕਲ ਕਰਵਾਇਆ, ਜਿਸ ਤੋਂ ਬਾਅਦ ਔਰਤ ਨੇ ਕਿਹਾ ਕਿ ਉਸ ਨੂੰ ਰੇਲਵੇ ਕਰਮਚਾਰੀ ਦੀ ਵਰਦੀ ਵੀ ਦੇ ਦਿੱਤੀ ਤੇ ਵਰਦੀ ਦੇਣ ਤੋਂ ਬਾਅਦ ਉਸ ਨੂੰ ਫਗਵਾੜੇ ਰੇਲਵੇ ਸਟੇਸ਼ਨ ਤੇ ਖੜਾ ਕਰ ਦਿੱਤਾ ਅਤੇ ਉੱਥੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਜਿਸ ਤੋਂ ਬਾਅਦ ਉਸਨੇ ਪੁਲਿਸ ਨੂੰ ਸਾਰੀ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਠੱਗੀ ਦਾ ਸ਼ਿਕਾਰ ਹੋਏ ਵੱਖ-ਵੱਖ ਵਿਅਕਤੀਆਂ ਨੇ ਠੱਗ ਮਹਿਲਾ ਅਪਰਨਾ ਨੂੰ ਪਿੰਡ ਖਟਕੜ ਕਲਾਂ ਵਿਖੇ ਬੁਲਾਇਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਨੂੰ ਕਿੰਨੀ ਗੰਭੀਰਤਾ ਨਾਲ ਲੈਂਦੀ ਹੈ, ਕਿਉਂਕਿ ਪੁਲਿਸ ਦੀ ਵਰਦੀ ਦੀ ਦੁਰਵਰਤੋਂ ਕੀਤੀ ਗਈ ਹੈ। ਜਦੋਂ ਇਸ ਔਰਤ ਨੂੰ ਲੋਕਾਂ ਨੇ ਫੜਿਆ ਤਾਂ ਉਹ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਸੀ ਅਤੇ ਉਸ ਤੋਂ ਕਾਫੀ ਪੁੱਛਗਿੱਛ ਕੀਤੀ ਗਈ ਤਾਂ ਪਿੰਡ ਦੇ ਲੋਕਾਂ ਨੇ ਉਸ ਨੂੰ ਥਾਣਾ ਸਦਰ ਬੰਗਾ ਦੇ ਹਵਾਲੇ ਕਰ ਦਿੱਤਾ, ਜਿਸ ਕਾਰਨ ਪੁਲਿਸ ਇਸ ਘਟਨਾ ਦੀ ਜਾਂਚ ਕਰ ਰਹੀ ਹੈ। ਇਸ ਲਈ ਪੁਲਿਸ ਅਜੇ ਕੁਝ ਵੀ ਕਹਿਣ ਲਈ ਤਿਆਰ ਨਹੀਂ ਹੈ। ਉੱਥੇ ਹੀ ਪੀੜਤ ਲੋਕਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਉਹਨਾਂ ਦੇ ਪੈਸੇ ਵੀ ਵਾਪਸ ਦਿਵਾਏ ਜਾਣ।
ਮਾਹੀ।
ਮਾਹੀ।
ਮਾਹੀ ਨਹੀਂ, ਅਰਪਣਾ।
ਅਰ- ਅਰਪਣਾ।
ਰੋਂਗ ਨਾਮ ਦੱਸਦੀ ਆ ਹਲੇ ਵੀ।
ਤੇ ਠੀਕ ਹੈ ਮੈਡਮ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਆਧਾਰ ਕਾਰਡ ਸਹੀ ਨਹੀਂ ਹੈ। ਆਧਾਰ ਕਾਰਡ ਸਹੀ ਨਹੀਂ ਹੈ।
ਹਾਂਜੀ?
ਆਧਾਰ ਕਾਰਡ ਸਹੀ ਨਹੀਂ ਹੈ।
ਆਧਾਰ ਕਾਰਡ ਤੇ ਮਾਹੀ ਸ਼ਰਮਾ ਜੀ, ਤੇ ਕਿੱਥੇ ਦੇ ਵਸਨੀਕ ਹੋ?
ਮਾਹੀ, ਮਾਹੀ ਸ਼ਰਮਾ। ਤਰਨ ਤਾਰਨ।
ਤਰਨ ਤਾਰਨ। ਇਹ ਜਿਹੜਾ ਅੱਜ ਤੁਹਾਨੂੰ ਫੜਿਆ ਹੋਇਆ, ਇਹ ਕਾਹਦੇ ਵਾਸਤੇ ਫੜਿਆ ਹੋਇਆ ਇਹਨਾਂ ਨੇ? ਥੋੜਾ ਉੱਚੀ ਬੋਲੇ ਮੈਡਮ ਜੀ। ਦੱਸਿਓ ਮੈਡਮ ਜੀ, ਜਿਹੜਾ ਤੁਹਾਨੂੰ ਫੜਿਆ ਕਾਹਦੇ ਵਾਸਤੇ ਫੜਿਆ ਹੋਇਆ?
ਡਾਕਟਰ ਦਾ ਨਾਮ ਲੈ ਦੋ ਯਾਰ।
ਹਾਂਜੀ?
ਡਾਕਟਰ ਦਾ ਨਾਮ ਲੈ ਦੋ।
ਦੀ ਜੀ।
ਪਚਾਨਵੇਂ ਹਜ਼ਾਰ ਦੀ?
ਹਾਂਜੀ।
ਕੀ ਕਹਿ ਕੇ ਠੱਗੀ ਕੀਤੀ ਗਈ?
ਉਹੀ ਜੀ, ਰੇਲਵੇ ਦੀ। ਇਹ ਕਹਿੰਦੇ ਕਿ ਆਪਾਂ ਤੁਹਾਨੂੰ ਉਹ ਲਵਾਵਾਂਗੇ ਜੋਬ, ਤੇ ਉਹਦੇ ਨਾਂ ਤੇ ਇਹਨਾਂ ਨੇ ਫਿਰ ਮੈਡੀਕਲ ਵਗੈਰਾ ਕਰਵਾਇਆ। ਮੈਡੀਕਲ ਕਰਵਾ ਕੇ ਫਿਰ ਇਹਨਾਂ ਨੇ ਲੈਟਰ ਵਗੈਰਾ ਕੱਢੇ ਫੇਕ।
ਪਿਮਸ ਹਸਪੀਟਲ
ਪਿਮਸ ਹਸਪੀਟਲ, ਉਹਦੇ ਤੇ ਜੁਆਇਨਿੰਗ ਲੈਟਰ ਵੀ ਲਿਖ ਕੇ ਪਾਇਆ ਕਿ ਆਪਣੇ ਉਨੱਤੀ ਤਰੀਕ ਦੀ ਜੁਆਇਨਿੰਗ, ਕੋ ਜੋ ਵੀ ਡੇਟ, ਸਾਰਿਆਂ ਨੂੰ ਵੱਖ-ਵੱਖ ਡੇਟਾਂ ਦਿੰਦੇ ਆ।
ਅੱਛਾ।
ਤੇ ਸੋ ਅੱਜ ਉਹ ਇੱਕ ਸੀਗਾ ਸਾਡੇ ਨਾਲ ਦੇ ਪਿੰਡ ਖੜਕੜਾ ਤੋਂ, ਉਹਨਾਂ ਨੇ ਨੂੰ ਪਰਸੋਂ ਲਵਾਇਆ ਡਿਊਟੀ ਤੇ, ਤੇ ਉਹਨਾਂ ਨੇ ਤੇ ਨਹੀਂ ਚੜੇ ਤਾਂ ਉਹਨਾਂ ਨੂੰ ਉੱਥੇ ਅਰੈਸਟ ਕਰ ਲਿਆ।
ਅੱਛਾ।
ਤਾਂ ਫਿਰ ਉਹਨਾਂ ਦੀ ਮੌਜੂਦਗੀ ਤੇ ਸਾਰੇ ਇਹਨਾਂ ਨੇ ਪਿੰਡ ਵਾਲੇ ਰਲ ਕੇ ਇਹਨਾਂ ਨੂੰ ਫੜਿਆ ਵੀ।
ਤੇ ਅੱਛਾ, ਜਿਹੜੇ ਤੁਹਾਨੂੰ ਅਹ, ਕਿੰਨੇ ਲੱਖ ਦੀ ਦੱਸੀ ਤੁਸੀਂ?
ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਦੀ।
ਹਾਂਜੀ।
ਠੀਕ। ਜਿਹੜਾ ਤੁਹਾਡੇ ਕੋਲ ਇਹ ਕੈਸ਼ ਲੈ ਗਏ ਸੀਗੇ ਜਾਂ ਆਨਲਾਈਨ?
ਕੈਸ਼ ਹੈ ਜੀ।
ਤੇ ਜਿਹੜਾ ਫਾਰਮ ਭਰਾਇਆ ਗਿਆ ਸੀਗਾ ਤੁਹਾਡੇ ਕੋਲੋਂ, ਉਹ ਆਨਲਾਈਨ ਭਰਾਇਆ ਗਿਆ ਜਾਂ ਆਫਲਾਈਨ, ਕੋਈ ਜਾਲੀ ਵੈਬਸਾਈਟ ਬਣਾ ਕੇ?
ਇਹ ਉਹ ਇਹਨਾਂ ਨੇ ਆਪੇ ਭਰਿਆ ਹੈ ਜੀ।
ਇੱਕ ਡੋਰ ਟੂ ਡੋਰ ਆ ਕੇ ਭਰਾ ਰਹੇ ਸੀਗੇ ਫਾਰਮ, ਘਰ ਘਰ ਆ ਕੇ?
ਨਹੀਂ, ਪੈਸੇ ਲੈ ਲੈਂਦੇ ਸੀ ਇੱਕ ਜਗ੍ਹਾ ਆ ਕੇ ਤਾਂ ਭਰਾ ਕੇ ਫਾਰਮ ਦੇ ਜਾਂਦੇ ਸੀਗੇ ਤੇ ਪੰਤਾਲੀ ਸੌ ਰੁਪਈਆ ਫਿਰ ਲੈ ਲੈਂਦੇ।
ਨਹੀਂ, ਪੈਸੇ ਲੈ ਲੈਂਦੇ ਸੀ, ਭਰਾ ਕੇ ਫਾਰਮ ਦੇ ਜਾਂਦੇ ਸੀ।
ਮੇਰਾ ਨਾਮ ਸੰਦੀਪ ਕੌਰ ਹੈ, ਖਟਕੜ ਕਲਾਂ ਪਿੰਡ ਦੀ ਮੈਂ ਰਹਿਣ ਵਾਲੀ ਹਾਂ। ਮੈਂ ਮੈਰਿਡ ਹਾਂ, ਢਾਈ ਸਾਲ ਦੀ ਮੇਰੀ ਬੇਟੀ ਆ। ਫੈਮਿਲੀ 'ਚ ਫਾਦਰ ਆ, ਮੋਮ ਆ ਅਤੇ ਹਸਬੈਂਡ ਆ। ਮੇਰੇ ਨਾਲ ਬਹੁਤ ਵੱਡਾ ਫਰੋਡ ਕੀਤਾ ਗਿਆ ਆ। ਪੈਸੇ ਲੈ ਕੇ ਮੈਨੂੰ ਨਕਲੀ ਯੂਨੀਫਾਰਮ ਦੇ ਕੇ ਮੈਨੂੰ ਫਗਵਾੜੇ ਸਟੇਸ਼ਨ 'ਤੇ ਛੱਡਿਆ ਗਿਆ, ਜਿੱਥੇ ਮੈਨੂੰ ਪੁਲਿਸ ਨੇ ਆਪਣੀ ਕਸਟਡੀ 'ਚ ਲੈ ਕੇ ਕਿ ਮੈਨੂੰ ਫਰੋਡ ਕਿਹਾ ਆ ਅਤੇ ਮੇਨ ਜਿਹੜੇ ਫਰੋਡ ਆ, ਮੈਨੂੰ ਫੜਨ ਦੀ ਧਮਕੀ ਦਿੱਤੀ ਹੈ।
ਜ- ਜਿਹੜੀ ਅ, ਤੁਹਾਨੂੰ ਵਰਦੀ ਦਿੱਤੀ ਸੀ, ਇਹ ਰੇਲਵੇ ਪੁਲਿਸ ਦੀ ਦਿੱਤੀ ਸੀ ਜਾਂ ਫਿਰ ਅ, ਦੂਸਰੇ ਦੀ, punjab police ਵੱਲੋਂ?
ਹਾਂਜੀ। ਆਰ ਪੀ ਐਫ ਦੀ ਦਿੱਤੀ ਸੀ।
ਆਰ ਪੀ ਐਫ ਦੀ।
ਹਾਂਜੀ।
ਰੇਲਵੇ, ਠੀਕ। ਤੇ ਅ, ਕਿੰਨੇ ਪੈਸੇ ਲਏ ਸੀ ਤੁਹਾਡੇ ਕੋਲੋਂ?
ਸਾਡੇ ਕੋਲੋਂ ਇੱਕ ਲੱਖ ਰੁਪਇਆ ਲਿਆ ਆ। ਜਿੱਦਾਂ ਪਹਿਲਾਂ ਫਾਰਮ ਭਰਨ ਲਈ ਲਏ, ਫਿਰ ਮੈਡੀਕਲ 'ਤੇ ਲਏ ਆ। ਮੈਡੀਕਲ ਦੀ ਸਾਨੂੰ ਕੋਈ ਸਲਿੱਪ ਨਹੀਂ ਦਿੱਤੀ ਗਈ, ਕੋਈ ਸਾਨੂੰ ਪੈਸੇ ਨਹੀਂ ਦਿੱਤੇ ਗਏ।
ਠੀਕ। ਤੇ ਤੁਸੀਂ ਪੈਸੇ ਦਿੱਤੇ ਕਿਹਨੂੰ ਸੀਗੇ? ਕੀ ਨਾਂ ਸੀ ਉਹਨਾਂ ਦਾ?
ਇਹੀ ਅਰਪਣਾ ਮੈਡਮ ਆ ਜੀ, ਜਿਹਨੇ ਸਾਡੇ ਫਾਰਮ ਭਰਾਏ ਆ। ਇਹੀ ਸਾਨੂੰ ਯੂਨੀਫਾਰਮ ਲਿਆ ਕੇ ਦਿੰਦੇ ਸੀਗੇ, ਇਹੀ ਸਾਨੂੰ ਫਾਰਮ ਘਰੇ ਫੜਾਉਂਦੇ ਸੀਗੇ ਲਿਆ ਕੇ, ਇਹੀ ਸਾਨੂੰ I D card ਵਗੈਰਾ ਲਿਆ ਕੇ ਦਿੰਦੇ ਸੀ। ਸਾਨੂੰ ਕਿਤੇ ਨਹੀਂ ਸੀ ਕੁਛ ਲੈ ਕੇ ਜਾਂਦੇ ਨਾਲ, ਸਿਰਫ ਇੱਕ ਮੈਡੀਕਲ ਲਈ ਲੈ ਕੇ ਗਏ ਆ, ਬਾਕੀ ਸਾਰਾ ਕੁਛ ਇਹ ਆਪ ਖੁਦ ਕਰਦੇ ਸੀਗੇ।
ਤੇ ਜਿਹੜੀ ਅਰਪਣਾ ਮੈਡਮ ਹੈ, ਤੁਹਾਡੇ ਪਿੰਡ ਦੇ ਆ ਜੀ?
ਨਹੀਂ ਜੀ, ਇਹ ਪਤਾ ਨਹੀਂ ਕਿੱਥੋਂ ਆਏ ਆ, ਕਿੱਥੋਂ ਨਹੀਂ ਆਏ, ਬੰਗਿਆ ਰਹਿੰਦੇ ਸੀ ਸ਼ਹਿਰ ਦੇ ਵਿੱਚ।
ਠੀਕ ਜੀ। ਤੇ ਇਹ ਤੁਹਾਡੇ ਕੋਲ ਆ ਕੇ ਗਏ, ਪੈਸੇ ਲਏ, ਫਾਰਮ ਜਮ੍ਹਾਂ ਕਰਾਇਆ ਜਾਂ ਆਨਲਾਈਨ ਕੋਈ?
ਸਾਡੇ ਕੋਲੋਂ ਕੈਸ਼ ਲਏ ਆ ਜੀ, ਆਫਲਾਈਨ ਸਾਡੇ ਫਾਰਮ ਭਰਵਾਉਂਦੇ ਸੀਗੇ।
ਅੱਛਾ।
ਹਾਂਜੀ।